ਜਿੱਥੇ ਜਾ ਕੇ ਉਹਨਾਂ ਦੀਆਂ ਕੈਲਕੂਲੇਸ਼ਨਾਂ ਗਲਤ ਹੋਈਆਂ, ਉਹ ਇੱਥੇ ਹੋਈਆਂ। ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਅਸੀਂ ਸਾਰੇ ਸਿੱਖਾਂ ਦੀ ਮਾਨਸਿਕਤਾ ਇੱਕ ਜਗ੍ਹਾ ਇਕੱਠੀ ਕਰ ਲਈ ਸੰਤ ਜਰਨੈਲ ਸਿੰਘ ਜੀ ਜਾਂ ਉਹਨਾਂ ਦੇ ਨਾਲ ਦੇ ਸਿੰਘਾਂ ਦੇ ਵਿੱਚ, ਤੇ ਜਦੋਂ ਅਸੀਂ ਦਰਬਾਰ ਸਾਹਿਬ ਤੇ ਜਾਂ ਸਾਰੇ ਪੰਜਾਬ ਤੇ ਬਹੁਤ ਵੱਡਾ ਫੌਜੀ ਹਮਲਾ ਕਰਾਂਗੇ ਲਾਮ ਲਸ਼ਕਰਾਂ ਦੇ ਨਾਲ, ਇਹਨਾਂ ਨੇ ਆਪਣੇ ਹੱਥ ਖੜ੍ਹੇ ਕਰ ਦੇਣੇ ਨੇ, ਤੇ ਇਹਨਾਂ ਦੀ ਹੱਥ ਖੜ੍ਹੇ ਕਰਨ ਦੀ ਜਿਹੜੀ ਅਸੀਂ ਸਾਰੀ ਵੀਡੀਓ ਬਣਾ ਕੇ ਉਹ ਦੁਨੀਆ ਭਰ 'ਚ ਦਿਖਾਵਾਂਗੇ ਤੇ ਸਿੱਖ ਨਮੋਸ਼ੀ ਨਾਲ ਹੀ ਮਰ ਜਾਣਗੇ। ਇਸੇ ਕਰਕੇ ਉਹਨਾਂ ਨੇ ਵੀਡੀਓ ਬਣਾਈ ਵੀ। ਦੂਰਦਰਸ਼ਨ ਕੋਲ ਪਹਿਲੇ ਅੱਠ ਘੰਟੇ ਦੀ ਹਮਲੇ ਦੀ ਵੀਡੀਓ ਹੈ। ਜਗਦੀਸ਼ ਚੰਦਰ ਸ਼ਾਇਦ ਸੀਗਾ ਉਸ ਕੈਮਰਾਮੈਨ ਦਾ ਨਾਮ, ਦੂਰਦਰਸ਼ਨ ਦਾ ਜਿਹੜਾ ਮੁੱਖ ਕੈਮਰਾਮੈਨ ਸੀਗਾ, ਉਹਦੀ ਇੰਟਰਵਿਊ ਆਈ ਬਾਅਦ 'ਚ। ਪਰ ਉੱਥੇ ਕੌਤਕ ਹੋਰ ਤਰ੍ਹਾਂ ਵਾਪਰਿਆ। ਉੱਥੇ ਗੱਲਾਂ ਕਰਨ ਵਾਲੇ ਨਹੀਂ ਸੀਗੇ ਸਾਡੇ ਵਰਗੇ, ਇਕੱਲੇ ਪਹਿਰਾਵੇ ਵਾਲੇ ਸੰਤ ਨਹੀਂ ਸੀਗੇ, ਉਹ ਨਾਮ ਬਾਣੀ ਦੇ ਰਤੇ ਜੀਵਨ ਮੁਕਤ ਅਵਸਥਾ ਵਾਲੀਆਂ ਰੂਹਾਂ ਸੀਗੀਆਂ। ਤੇ ਉੱਥੇ ਜਾ ਕੇ ਫਿਰ ਉਹਨਾਂ ਦੀ ਸਾਰੀ ਜਿੰਨੀ ਵੀ ਪੰਜ ਸੱਤ ਸਾਲ ਦੀ ਬਣੀ ਬਣਾਈ ਖੇਡ ਸੀਗੀ, ਉਹ ਪੁੱਠੀ ਪੈ ਗਈ ਕੁਛ ਪਲਾਂ 'ਚ ਹੀ, ਕੁਛ ਘੰਟਿਆਂ 'ਚ ਹੀ। ਤੇ ਜਦੋਂ ਸੰਤ ਜਰਨੈਲ ਸਿੰਘ ਜੀ ਹੁਣਾਂ ਨੇ ਜਿਸ ਪ੍ਰਕਾਰ ਦੇ ਨਾਲ ਉਹ ਮੁਕਾਬਲਾ ਕੀਤਾ, ਤੇ ਉਸ ਮੁਕਾਬਲੇ ਦੇ ਵਿੱਚ ਜੋ ਇੰਡੀਆ ਦੀਆਂ ਫੌਜਾਂ ਦਾ ਹਸ਼ਰ ਹੋਇਆ, ਤੇ ਉਸ ਦਾ ਨਤੀਜਾ ਉਸ ਤੋਂ ਉਲਟਾ ਹੋ ਗਿਆ। ਉਹ ਚਾਹੁੰਦੇ ਤਾਂ ਇਸ ਸਾਰੀ ਪ੍ਰਪੰਚ ਨੂੰ, ਸਿੱਖਾਂ ਨੂੰ ਮਾਨਸਿਕ ਤੌਰ ਤੇ ਜ਼ਖਮ ਦੇ ਕੇ ਗੁਲਾਮ ਬਣਾਉਣ ਲਈ ਕੀਤਾ ਸੀਗਾ, ਹੋ ਗਿਆ ਉਲਟਾ ਅਸਰ। ਤੇ ਜਿਸ ਤਰ੍ਹਾਂ ਉਹਨਾਂ ਨੇ ਯੁੱਧ ਕੀਤਾ, ਜਿਸ ਤਰੀਕੇ ਨਾਲ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਤੋਂ ਪ੍ਰੇਰਣਾ ਲੈ ਕੇ ਉਸ ਵਕਤ ਹੀ ਦਸ ਸਾਲ ਲੰਬੀ ਇੱਕ ਬਹੁਤ ਵੱਡੀ ਪੱਧਰ ਤੇ ਇੱਕ ਗੁਰੀਲਾ ਵਾਰ, ਖਾੜਕੂ ਲਹਿਰ ਸਿੱਖਾਂ ਨੇ ਲੜੀ ਤੇ ਦੁਨੀਆ ਭਰ ਦੇ ਵਿੱਚ ਇਹ ਸਿੱਧ ਕੀਤਾ ਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਵੀ ਜਿੱਥੇ ਆਟੋਮੈਟਿਕ ਹਥਿਆਰ ਨੇ, ਇੰਨੀ ਜ਼ਿਆਦਾ ਤਕਨੀਕ ਹੋ ਗਈ, ਉੱਥੇ ਪਲੇਨ ਇਲਾਕੇ 'ਚ ਬਿਨਾਂ ਪਹਾੜ, ਬਿਨਾਂ ਜੰਗਲ ਤੋਂ ਵੀ ਗੁਰੀਲਾ ਵਾਰ ਸਫਲਤਾ ਨਾਲ ਲੜੀ ਜਾ ਸਕਦੀ। ਨਹੀਂ, ਦੁਨੀਆ ਭਰ ਦੇ ਵਿੱਚ ਪਿਛਲੀ ਸਦੀ ਦਾ ਇਹ ਪੱਕਾ ਸਿਧਾਂਤ ਹੈ ਕਿ ਜੇ ਤੁਸੀਂ ਗੁਰੀਲਾ ਵਾਰ ਲੜਨੀ ਆ ਤਾਂ ਉੱਥੇ ਲੜੀ ਜਾ ਸਕਦੀ ਜਿੱਥੇ ਜਾਂ ਪਹਾੜ ਹੋਣ ਜਾਂ ਜੰਗਲ ਹੋਣ। ਇੰਡੀਆ 'ਚ ਤੁਸੀਂ ਦੇਖ ਲਓ, ਜਾਂ ਤਾਂ ਜੰਗਲਾਂ ਵਾਲੇ ਇਲਾਕਿਆਂ ਦੇ ਵਿੱਚ ਨੈਕਸਲਾਈਟ ਲੜਦੇ ਨੇ ਜਾਂ ਪਹਾੜਾਂ 'ਚ ਕਸ਼ਮੀਰੀ ਲੜਦੇ ਨੇ। ਉਦੋਂ ਬਿਨਾਂ ਕਿਤੇ ਪਲੇਨ 'ਚ ਨਹੀਂ ਲੜਿਆ ਗਿਆ ਕਿਸੇ ਤੋਂ, ਦੁਨੀਆ 'ਚ ਕਿਤੇ ਨਹੀਂ ਲੜਿਆ ਗਿਆ। ਪਰ ਸਿੱਖਾਂ ਨੇ ਉਹ ਉਹ ਥਿਊਰੀ ਵੀ ਉਲਟ ਕਰਕੇ ਦੱਸ ਦਿੱਤੀ, ਉਹ ਉਹਨਾਂ ਸ਼ਹੀਦਾਂ ਤੋਂ ਪ੍ਰੇਰਣਾ ਲੈ ਕੇ।